ਪਿੰਡ ਬਗੋਰ ਦੇ ਵਿੱਚ ਅਣਪਛਾਤੇ ਸ਼ਰਧਾਲੂਆਂ ਦੇ ਵੱਲੋਂ ਜਾਨਵਰ ਦਾ ਮਾਸ ਤੇ ਹੋਰ ਇਤਰਾਜ਼ਯੋਗ ਸਮਾਨ ਧਾਰਮਿਕ ਸਥਾਨ ਤੇ ਰੱਖਣ ਤੇ ਪਿੰਡ ਦੇ ਬੋਹੜ ਦਰਖਤ ਦੇ ਵਿੱਚ ਗਊ ਦਸੇਰ ਰੱਖਣ ਦੇ ਕਾਰਨ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਮਾਮਲਾ ਸਾਹਮਣੇ ਆਇਆ ਤੇ ਪਿੰਡ ਦੇ ਸਾਬਕਾ ਪੰਚ ਨੇ ਇਲਜ਼ਾਮ ਲਾਇਆ ਕਿ ਪਿੰਡ ਦੇ ਸ਼ਰਧਾਲੂਆਂ ਦੇ ਵੱਲੋਂ ਗਊ ਦਸੇਰ ਵਾੜ ਕੇ ਉਸ ਨੂੰ ਪਿੰਡ ਦੇ ਬੋਰਡ ਤੇ ਰੱਖ ਦਿੱਤਾ ਗਿਆ ਤੇ ਉਸ ਦੇ ਨਾਲ ਹੋਰ ਇਤਰਾਜ਼ਯੋਗ ਸਮਾਨ ਵੀ ਰੱਖਿਆ ਗਿਆ ਉਹਨਾਂ ਨੇ ਕਿਹਾ ਕਿ ਪਿੰਡ ਦੇ ਸ਼ਹੀਦਾ ਵਾਲੀ ਧਾਰਮਿਕ ਜਗ੍ਹਾ ਤੇ ਇੱਕ ਲਿਫਾਫੇ ਦੇ ਵਿੱਚ ਸ਼ਰਧਾਲੂਆਂ ਦੇ ਵੱਲੋਂ ਮਾਸ ਤੇ ਹੋਰ ਇਤਰਾਜ਼ਯੋਗ ਸਮਾਨ ਰ ਬਿਪੇ ਜੋਸ ਤੋਂ ਬਾਅਦ ਪਿੰਡ ਦੇ ਲੋਕ ਇਕੱਠੇ ਹੋਏ ਨੇ ਤੇ ਮਾਮਲਾ ਸਮਰਾਲਾ ਪੁਲਿਸ ਸਟੇਸ਼ਨ ਪਹੁੰਚਿਆ ਇਸ ਮੌਕੇ ਗੱਲਬਾਤ ਕਰਦੇ ਹੋਏ ਲੋਕਾਂ ਨੇ ਐਸਐਸਓ ਕੋਲ ਇਨਸਾਫ ਦੀ ਮੰਗ ਕੀਤੀ ਤਾਂ ਇਨਸਾਫ ਦੀ ਮੰਗ ਕਰਨ ਦੇ ਲਈ ਪੁਜੀ ਵਾਕਵਾ ਕਾਗੂ ਜਨਾ ਦਾ ਕਿਣਕੀ ਪੁਲਿਸ ਦੇ ਬੁਲਵਾਨ ਪਛਾਤੇ ਦੇ ਖਿਲਾਫ ਪਰਚਾ ਤਾਂ ਦਰਜ ਕਰ ਲਿਆ ਗਿਆ ਪਰ ਉਸ ਕਾਰਵਾਈ ਤੋਂ ਸੰਤੁਸ਼ਟ ਨਹੀਂ ਹਨ ਮੁਕਦਮੇ ਦੇ ਵਿੱਚ ਪਿੰਡੇ ਸ਼ਰਾਰਤੀ ਵਿਅਕਤੀ ਦਾ ਨਾਮ ਪਾਇਆ ਗਿਆ ਤੇ ਉਸ ਨੂੰ ਗ੍ਰਿਫਤਾਰ ਕੀਤਾ ਜਾਵੇ ਇਸ ਦੀ ਉਹਨਾਂ ਮੰਗ ਕੀਤੀ ਹੈ ਪੁਲਿਸ ਸਟੇਸ਼ਨ ਦੇ ਵਿੱਚ ਜਦ ਗੱਲਬਾਤ ਦੌਰਾਨ ਕੋ ਸਿੱਟਾ ਨਹੀਂ ਨਿਕਲਿਆ ਤਾਂ ਸ਼ਿਵ ਜਨਨ ਦਾ ਯੂਥ ਉਪਰ ਦਾ ਆਨਸਮੇਤ ਟੀਮ ਨੇਹੰਗ ਸਿੰਘਾ ਪਿੰਡ ਬਗੋਰ ਸਾਬਕਾ ਪੰਚ ਤੇ ਆਪ ਪਾਰਟੀ ਦੇ ਸਰਪੰਚ ਪਿੰਡ ਸੇਲਾ ਵੱਲੋਂ ਤੇਜ਼ ਬਰਸਾਤ ਦੇ ਵਿੱਚ ਹੀ ਪੁਲਿਸ ਸਟੇਸ਼ਨ ਦੇ ਬਾਹਰ ਧਰਨਾ ਲਾ ਦਿੱਤਾ ਗਿਆ ਤੇ ਪ੍ਰਦਰਸ਼ਨਕਾਰੀਆਂ ਨੇ ਮੰਗ ਕੀਤੀ ਕਿ ਧਾਰਮਿਕ ਭਾਵਨਾਵਾਂ ਦਾ ਇਹ ਮਾਮਲਾ ਹੈ ਤੇ ਪੁਲਿਸ ਨੂੰ ਕੋਈ ਸਖਤ ਕਦਮ ਚੁੱਕਣਾ ਚਾਹੀਦਾ ਹੈ ਜੇ ਪੁਲਿਸ ਸਖਤ ਕਦਮ ਨਹੀਂ ਚੁੱਕਦੀ ਤਾਂ ਉਹਨਾਂ ਵੱਲੋਂ ਪ੍ਰਦਰਸ਼ਨ ਹੋਰ ਤੇਜ਼ ਕੀਤਾ ਜਾਵੇਗਾ। ਜੈਪੁੱਤ ਜੈਪੁਤ જો સમ્રાળા <laughs> हां ਤੁਹਾਡਾ ਜੀ ਮੈਂ ਮਿਤਮਉਦ ਗਿਲ ਜੀ ਸਾਫ ਕਾ ਪੰਜ ਮਿੰਟ ਭਗੌਰ ਤੋਂ ਕੀ ਹੋਇਆ ਜੋ ਕਹਿੰਦੇ ਧਾਰਮਿਕ ਪਾਵਨੋਂ ਟੇਸਪੌਂ ਚਾਈ ਗਈ ਹੈ ਇਮਾਮ ਦੇਖੋ ਜੀ ਕੱਲ ਸ਼ਾਮ ਦੀ ਗੱਲ ਆ ਕਰੀਬ 6 ਵਜੇ ਦੀ ਮੈਂ ਤਾਂ ਬਾਹਰ ਗਿਆ ਸੀ ਮੈਨੂੰ ਤਾਂ ਫੋਨ ਦੇ ਜਰੀ ਪਤਾ ਲੱਗਿਆ ਵੀ ਪਿੰਡ ਦੇ ਵਿੱਚ ਇੱਕ ਬਹੁਤ ਹੀ ਮੰਦ ਭਾਗੀ ਜਿਹੜੀ ਘਟਨਾ ਵਾਪਰੀ ਆ ਕਿਉਂਕਿ ਇਹ ਇੱਕ ਸਾਡੇ ਬਹੁਤ ਹੀ ਧਾਰਮਿਕ ਸਥਾਨ ਨੇ ਸਿੰਘਾ ਸ਼ਹੀਦਾਂ ਦੀ ਸਥਾਨ ਆ ਉਸ ਸਥਾਨ ਦੇ ਉੱਤੇ ਜਿਹੜਾ ਮਾਸ ਚੜਾ ਦੇਣਾ ਇੱਕ ਬਹੁਤ ਹੀ ਨਿੰਦਣਯੋਗ ਹੋਇਆ ਉਸ ਤੋਂ ਬਾਅਦ ਜਿਹੜਾ ਪੰਚਾਇਤ ਦੀ ਕੱਲ ਕੋਈ ਕਿਸੇ ਜ਼ਮੀਨ ਦੀ ਮੰਗਤੀ ਸੀਗੀ ਪੰਚਾਇਤ ਮੈਂਬਰਾਂ ਮੰਗਤੀ ਦੇ ਵਿੱਚ ਸ਼ਾਮਲ ਸੀਗੇ ਉਸ ਤੇ ਮੰਗਤੀ ਦੇ ਟਾਈਮ ਸਾਡਾ ਇੱਕ ਪਿੰਡ ਤੋਂ ਹੈਗਾ ਕਰੀਬ ਕਿਲੋਮੀਟਰ ਬਾਹਰ ਖੇਤਾਂ ਦੇ ਵਿੱਚ ਇੱਕ ਪੁਰਾਣਾ ਬੋਰਡ ਦਾ ਦਰਖਤਾ ਉਹ ਬੋਰਡ ਦੇ ਦਰਖਤੇ ਦੇ ਵਿੱਚ ਇੱਕ ਗਲ ਕੱਟਿਆ ਹੋਇਆ ਸੀਗਾ ਕਿਸ ਦਾ ਉਹ ਬਹੁ ਬਹੁਤ ਦਾ ਗੱਲ ਸੀਗਾ ਦੱਸਾਂ ਜਿਸ ਮੁਤਾਬਕ ਦੱਸਿਆ ਪਿੰਡ ਦੇ ਲੋਕਾਂ ਨੇ ਵੀ ਦੱਸਿਆ ਪੰਚਾਇਤ ਮੈਂਬਰਾਂ ਨੇ ਵੀ ਦੱਸਿਆ ਵੀ ਗਊ ਦੀ ਜਿਹੜੀ ਉੱਥੇ ਗਲ ਕੱਟ ਕੇ ਉਹਦੇ ਉੱਤੇ ਹੋਰ ਵੀ ਕਾਫੀ ਜਿਹੜਾ ਸਮਾਨ ਜਿਹੜਾ ਰੱਖਿਆ ਹੋਇਆ ਸੀ ਜਿਸ ਤਰ੍ਹਾਂ ਵੀ ਕੋਈ ਕਿਸੇ ਨੇ ਕੋਈ ਟੂਣਾ ਮਾਣਾ ਜਾਂ ਕਰਦੇ ਨੇ ਪਿੰਡਾਂ ਦੇ ਵਿੱਚ ਹੈਗੇ ਨੇ ਲੋਕ ਹਲੇ ਵੀ ਐਸੇ ਖਿਆਲਾਂ ਦੇ ਲੋਕ ਨੇ ਜਿਹੜੇ ਇਹ ਕੰਮਾਂ ਦੇ ਵਿੱਚ ਵਿਸ਼ਵਾਸ ਰੱਖਦੇ ਨੇ ਪਰ ਇਹ ਜਿਹੜਾ ਮਸਲਾ ਬਹੁਤ ਗੰਭੀਰ ਹੈ ਕਿਉਂਕਿ ਇਹਦੇ ਵਿੱਚ ਜਿਹੜੀ ਦੋ ਧਰਮ ਸਿੱਖ ਧਰਮ ਨੂੰ ਤਾਂ ਜਿਵੇਂ ਠੇਸ ਪਹੁੰਚਾਈ ਹੋਆ ਉਹਦੇ ਨਾਲ ਨਾਲ ਹਿੰਦੂ ਧਰਮ ਨੂੰ ਵੀ ਜਿਹੜੀ ਬਹੁਤ ਵੱਡੀ ਠੇਸ ਪਹੁੰਚਾਈ ਗਈ ਆ ਕਿਉਂਕਿ ਗੜਾ ਕੱਟ ਕੇ ਗਊ ਦਾ ਉੱਥੇ ਰੱਖਿਆ ਗਿਆ ਇਹ ਬਹੁਤ ਹੀ ਵੱਡੀ ਉਹ ਹੈ ਕਿਉਂਕਿ ਸਨਾਤਨ ਧਰਮ ਦੇ ਵਿੱਚ ਜਿਹੜਿਆ ਗਊ ਆ ਉਹਨੂੰ ਮਾਤਾ ਦਾ ਦਰਜਾ ਦਿੱਤਾ ਗਿਆ ਕਿ ਗਊ ਨੂੰ ਅਸੀਂ ਆਪਣੀ ਮਾਤਾ ਮੰਨਦੇ ਆਂ ਪਰ ਅਸੀਂ ਪ੍ਰਸ਼ਾਸਨ ਤੋਂ ਅਪੀਲ ਕਰਦੇ ਆਂ ਪ੍ਰਸ਼ਾਸਨ ਨੂੰ ਬੇਨਤੀ ਵੀ ਕਰਦੇ ਆਂ ਵੀ ਇਹ ਜਿਹੜਾ ਮਸਲਾ ਹੈ ਇਹਨੂੰ ਬਹੁਤ ਗੰਭੀਰਤਾ ਨਾਲ ਲਿਆ ਜਾਵੇ ਔਰ ਜੋ ਵੀ ਇਹਦਾ ਗੁਨੇਗਾਰ ਆ ਉਹਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਦਿੱਤੀ ਜਾਵੇ ਪਤਾ ਲੱਗਿਆ ਵੀ ਕਿਸ ਨੇ ਕੀਤਾ ਜੀ ਇਹ ਦੇਖੋ ਦਸਣ ਮੁਤਾਬਕ ਇੱਕ ਪਿੰਡ ਦਾ ਹੀ ਸ਼ਖਸ਼ਾ ਹੈ ਜਿਹਨੂੰ ਰਾਤ ਪੁਲਿਸ ਨੇ ਲੈ ਕੇ ਥਾਣੇ ਦੇ ਵਿੱਚ ਲੈ ਕੇ ਵੀ ਆਏ ਸੀ ਉਹਦੇ ਵੱਲੋਂ ਇੱਕ ਹੋਰ ਪਿੰਡ ਦੇ ਵਿਅਕਤੀ ਦਾ ਵੀ ਨਾਮ ਲੱ타 ਗਿਆ ਪਰ ਪੁਲਿਸ ਨੇ ਅਨਨਾਮ ਉਹਦੇ ਉੱਤੇ ਪਰਚਾ ਦੇ ਕੇ ਕੋਈ ਜਿਹੜਾ ਇਹਨੂੰ ਕਿਸੇ ਕੰਡੇ ਵੱਟੇ ਨਹੀਂ ਲਾਇਆ ਪਰ ਲੋਕਾਂ ਦੇ ਦਸਣ ਮੁਤਾਬਕ ਵੀ ਜਿਹੜੀ ਸਿੰਘਾਂ ਸ਼ੀਦਾਂ ਦੇ ਉੱਤੇ ਮਾਸ ਚੜਾਇਆ ਗਿਆ ਸੀ ਉਹਦੇ ਵਿੱਚ ਜਰਦੇ ਦੀਆਂ ਪੂੜੀਆਂ ਹੋਰ ਕਾਫੀ ਸਮਾਨ ਔਰ ਇੱਕ ਪੂੜੀ ਦੇ ਵਿੱਚ ਉਸ ਬੰਦੇ ਦੇ ਬੈਂਕ ਅਕਾਊਂਟ ਦੇ ਜਿਹੜੇ ਪੈਸੇ ਜਮ੍ਹਾਂ ਹੋਏ ਸੀ ਉਹ ਖਾਤੇ ਨੰਬਰ ਵਗੈਰਾ ਵੀ ਜਿਹੜੇ ਆਇਡੈਂਟੀਫਾਈ ਹੋਏ ਨੇ ਪਰ ਪ੍ਰਸ਼ਾਸਨ ਪਤਾ ਨਹੀਂ ਕਿ ਉਹਦੇ ਵਿੱਚ ਟਲਮਟ ਵਰਤ ਰਿਹਾ ਕਿਉਂਕਿ ਇਹ ਬਹੁਤ ਵੱਡਾ ਜਿਹੜਾ ਇੱਕ ਮਸਲਾ ਹੈ ਧਾਰਮਿਕ ਪਾਵਨਾਂਵਾ ਠੇਸ ਦਾ ਮਾਮਲਾ ਬਹੁਤ ਵੱਡਾ ਜੇਕਰ ਅਨਪਛਾਤੇ ਤਨ ਕਰਨ ਹੋਵੇ ਕਿ ਕੋਈ ਬਾਈ ਨੇ ਪਰਚਾ ਨਹੀਂ ਹੋਵੇ ਕਹਾਦਾ ਅੱਗੇ ਤਾਂ ਉਸੇ ਹੋਰ ਵੀ ਧਾਰਮਿਕ ਮਾਮਲਾ ਤੇ ਕਿਉਂਕਿ ਪਿੰਡ ਦੇ ਵਿੱਚ ਗੁਰੂ ਘਰ ਵੀ ਨੇ ਮੰਦਿਰ ਵੀ ਹੈ ਸ਼ੈ ਮੰਦਿਰ ਵੀ ਹੈ ਜਿਹੜਾ ਬੰਦਾ ਅੱਜ ਇੱਥੇ ਬੜੀ ਜਿਹੜੀ ਉਹ ਕਰ ਸਕਦਾ ਕਾਹਨੂੰ ਉਹ ਦੂਸਰੇ ਕਿਸੇ ਸਥਾਨ ਨੂੰ ਵੀ ਟਾਰਗੇਟ ਕਰ ਸਕਦਾ ਇਸ ਲਈ ਸਾਡੀ ਪ੍ਰਸ਼ਾਸਨ ਤੇ ਹੀ ਮੰਗਾ ਵੀ ਇਹਨੂੰ ਠੰਡੇ ਵਸਤੇ ਦੇ ਵਿੱਚ ਨਾ ਪਾਇਆ ਜਾਵੇ ਇਹਦੇ ਤੇ ਵੱਡਾ ਜਿਹੜਾ ਐਕਸ਼ਨ ਲਿਆ ਜਾਵੇ ਔਰ ਇਹਦੀ ਜਾਂਚ ਕੀਤੀ ਜਾਵੇ ਇਹ ਵੀ ਪਿੱਛੇ ਬੰਦਾ ਕਿਹੜਾ ਇਹਨਾਂ ਬੰਦਿਆਂ ਦਾ ਹੱਥ ਆ ਵੀ ਜਿਹੜਾ ਇੱਕ ਕਾਂਡ ਕਰਵਾਇਆ ਗਿਆ। ਇਹ ਕੱਲ ਸ਼ਾਮ ਦੇ ਟਾਈਮ ਬਗੌਰਪਿੰਡ ਦੀ ਪੰਚਾਇਤ ਦਰਖਾਸਤ ਲੈ ਕੇ ਆਈ ਸੀ ਜੀ ਸਾਡੇ ਕੋਲ ਕਿ ਇੱਕ ਸਾਡੇ ਸ਼ਮਸ਼ਾਨ ਜਿੱਥੇ ਕਹਿ ਸਕਦੇ ਜਗ੍ਹਾ ਨੂੰ ਉੱਥੇ ਦਰਖਤ ਟੋਪਰੇ ਕੋਲ ਜਿੱਥੇ ਦਰਖਤ ਵਿਚੋ ਸੈਂਟਰ ਵਿਚ ਖੋਖਲਾ ਹੈ ਔਰ ਉਸ ਦੇ ਵਿੱਚ ਕਿਸੇ ਜਾਨਵਰ ਦਾ ਮੱਝ ਦਾ ਕਹਿ ਸਕਦੇ ਆਪਾਂ ਕਿਉਂਕਿ ਇੱਕ ਸਾਈਡੋ ਤੇ ਗਲੀ ਹੋਈ ਸੀ। ਕਾਫੀ ਪੁਰਾਣਾ ਪਿਆ ਸੀ ਤੇ ਉਹਦੀ ਕੰਪਲੇਂਟ ਆਈ ਸੀ। ਮੈਂਸ ਮੌਕੇ ਦੇ ਸਮੇਤ ਪੂਰਪਾਰਟੀ ਲੈ ਕੇ ਪਹੁੰਚੇ ਤੇ ਉਸ ਦੌਰਾਨ ਹੀ ਸਾਨੂੰ ਉੱਥੇ ਮੌਕੇ ਤੇ ਹੀ ਔਨ ਇਹਨਾਂ ਨੂੰ ਪੰਚਾਇਤ ਨਹੀਂ ਆਇਆ ਇਹਨਾਂ ਦੇ ਇੱਕ ਬਾਬੇ ਸ਼ਹੀਦਾਂ ਦੀ ਜਗ੍ਹਾ ਜਿੱਥੇ ਸਵੇਰੇ ਸ਼ਾਮ ਤੋਂ ਬੱਤੀ ਕਰਦੇ ਉਹਨਾਂ ਨੂੰ ਪੂਰ ਦੇ ਤੇ ਉੱਥੇ ਜਦੋਂ ਸ਼ਾਮ ਦੇ ਟਾਈਮ ਜਦੋਂ ਜਿਹੜਾ ਪੁਜਾਰੀ ਆ ਉਹ ਲਾਈਟ ਜਗਾਣ ਗਿਆ ਤੇ ਉੱਥੇ ਸਮਾਧਾਨ ਦੇ ਨੇੜੇ ਉਹਨੂੰ ਲਪਾਤੇ ਦੇ ਵਿੱਚ ਉਹੀ ਮਾਸਕ ਮਿਲਿਆ ਤੇ ਮੌਕੇ ਤੇ ਜਾ ਕੇ ਅਸੀਂ ਉਨੂੰ ਆਇਡੈਂਟੀਫਾਈ ਕੀਤਾ ਤੇ ਜੋ ਵੀ ਬਣਦੀ ਰੈਲੇਵੈਂਟ ਸੈਕਸ਼ਨ ਲਗਾ ਕੇ ਅਸੀਂ ਇਹਨਾਂ ਦੇ ਬਿਆਨਾਂ ਤੇ ਅਫੇਅਰ ਲੋਚ ਕਰ ਦਿੱਤੀ ਹੈ ਜੇਕਰ ਮੁਰਦਾ ਦੀ ਗੱਲ ਕਰੀਏ ਤਾਂ ਕੁਝ ਬਹੁਤ ਸਾਹਮਣੇ ਆਇਆ ਕਿ ਇੱਕ ਚੀਜ਼ ਦਾ ਸਬੂਤ ਸੀ ਜਾਂ ਮਾਰਕ ਤੇ ਚੀਜ਼ ਦਾ ਸੀ ਜਿਹੜਾ ਸਬੂਤ ਹੈ ਗਾਂਵ ਵਾਲੇ ਮਾਜਰ ਨੇ ਦਿੱਤੀ ਇਹ ਇਸ ਚੀਜ਼ ਨੂੰ ਮਰਦਾ ਹੀ ਕਹਿ ਸਕਦੇ ਆ ਪਿੰਡ ਦੇ ਵੀ ਪੰਚਾਇਤ ਇਹ ਵੀ ਇਹੀ ਬਿਆਨ ਦਿੰਦਾ ਸਾਨੂੰ ਇਹਨਾਂ ਨੇ ਪਰ ਦੇਖਣ ਤੋਂ ਵੀ ਉਹਦਾ ਹੀ ਲੱਗ ਰਿਹਾ ਹੈ ਉਹ ਸਭ ਕਿਹੜੀਆਂ ਤਰ੍ਹਾਂ ਦਾ ਮਤ ਹੈ ਜੇ ਮੰਨ ਲੈਂਦਾ ਕਿ ਤਾਂ ਵੀ ਗ੍ਰਿਫਤਾਰੀ ਅਗਰ ਪਾਈਏ ਤੇ ਕਿਤਨੀ ਨਹੀਂ ਪਾਈ ਹੈ ਜੀ ਅਸੀਂ ਹੈ ਜਗਾ ਸੰਸਾਰ ਨੇਰੀਏ ਦੇ ਵਿੱਚ ਮੰਦਿਰ ਤੇ ਜਿਹੜਾ ਤਰਕਰੇ ਵਿੱਚੋਂ ਇਨਸੀਡੈਂਟ ਹੋਇਆ ਔਰ ਅਸੀਂ ਜੋ ਵੀ ਜਿੱਥੇ ਵੀ ਸਾਨੂੰ ਕੈਮਰੇ ਆਸੇ-ਬਸੇ ਮਿਲ ਰਿਹਾ ਸੀ ਉਹ ਦੀ ਸਰਚ ਕਰ ਰਹੇ ਹਾਂ ਰੈਲੇਵੈਂਟ ਸੈਕਸ਼ਨ ਜੋ ਬੰਦੇ ਅੰਡਰ ਜੋ ਵੀ ਐਕਸ਼ਨ ਉਹ ਲਗਾ ਕੇ ਅੱਗੇ ਲੋਕਰ ਦਿੱਤੇ ਮੇਲਬੀ ਦਾ ਵੱਡਾ ਮਾਮਲਾ ਬਣਦਾ ਜੀ ਸਿੰਘ ਜੀ ਦਾ ਜਗ੍ਹਾ ਸਟਾਨ ਤੇ ਮਹਾਤ ਮੜਿਆ ਤੇ ਕਿੰਨੀ ਜਲਦੀ ਜੀ ਕਾਰਵਾਈ ਕੀਤੀ ਜਾਊਗੀ ਬਿਲਕੁਲ ਅਸੀਂ ਤੁਹਾਨੂੰ ਵਿਸ਼ਵਾਸ ਦਿੰਦੇ ਆ ਜੇ ਜਲਦ ਤੋਂ ਜਲ ਡਿਟੈਕਸ਼ਨ ਲਿਆਇਆ ਜਾਏਗਾ ਪਰ ਜਿਹੜੇ ਦੋਸ਼ੀ ਆ ਉਸ ਲੱਖਾਂ ਦੇ ਪਿੱਛੇ ਵੰਡ ਕੀ ਨਾਮ ਤੁਹਾਡਾ ਜੀ ਗੁਰਪ੍ਰੀਤ ਸਿੰਘ ਖਾਲਸਾ ਜੀ ਦਸ਼ਮੇਸ਼ ਖਾਲਸਾ ਦਾ ਪਿੰਡ ਭਗੌਰ ਦੇ ਵਿੱਚ ਕੀ ਮਾਮਲਾ ਹੋਇਆ ਪਿੰਡ ਭਗੌਰ ਤੋਂ ਫੋਨ ਆਇਆ ਸੀਗਾ ਜੀ ਸਾਨੂੰ ਵੀ ਉਰੇ ਕਿਸ ਜਾਨਵਰ ਦਾ ਸਿਰ ਪਿਆ ਹੈ ਵੀ ਜਾਨਵਰ ਦਾ ਸਿਰ ਪਿਆ ਹੈ ਕਿ ਚਲੋ ਅਸੀਂ ਗਏ ਆ ਜੀ ਇਹ ਕੱਲ ਦੀ ਗੱਲ ਕੱਲ ਦੀ ਘਟਨਾ ਦੱਸੀ ਜਾ ਰਹੀ ਹੈ ਪ੍ਰਸ਼ਾਸਨ ਨੇ ਮੌਕੇ ਤੇ ਚਲੋ ਸਾਨੂੰ ਤਾਂ ਅੱਜ ਪਤਾ ਲੱਗਿਆ ਪ੍ਰਸ਼ਾਸਨ ਨੇ ਮੌਕੇ ਤੇ ਜਾ ਕੇ ਸਾਨੂੰ ਪਤਾ ਲੱਗਿਆ ਵੀ ਪਰਚਾ ਦਰਜ ਕੀਤਾ ਇਹ ਚੀਜ਼ ਤੇ ਤੇ ਉਸ ਤੋਂ ਬਾਅਦ ਸਿੰਘਾ ਸਿੰਘ ਦੀ ਜਗ੍ਹਾ ਦੇ ਉੱਤੇ ਕਲਫਾਫੇ ਦੇ ਵਿੱਚ ਪਾ ਕੇ ਮਾਸ ਪਿਆ ਸੀਗਾ ਤੇ ਉਹਦੇ ਵਿੱਚ ਆਪਾਂ ਕਹਿ ਦਈਏ ਗੁੜ ਰੱਖਿਆ ਹੋਇਆ ਜਾਂ ਚੈਨੀ ਚੈਨੀ ਖੰਨ ਜਿਹੜੀ ਆਪਾਂ ਜੜਦਾ ਕਹਿ ਸਕਦੇ ਹਾਂ ਉਹ ਚੀਜ਼ ਰੱਖੀ ਹੋਈ ਸੀ ਕਿਉਂ ਸ਼ਰਾਰਤੀ ਅਨਸਰ ਹੈ ਕਿਸ ਕਾਰਨ ਕੀਤਾ ਹੈ ਧਾਰਮੀ ਜੋ ਭਾਵਨਾ ਦਾ ਟੈਸਟ ਪਾਈ ਜਾ ਰਹੀ ਹੈ ਵੀ ਦੇਖੋ ਇਹ ਤਾਂ ਇੱਕ ਸੋਚੀ ਸਮਝੀ ਕਹਿ ਸਕਦੇ ਹਾਂ ਵੀ ਸ਼ਾਜੀਸ਼ ਲਾਲ ਜੀ ਕੁਝ ਵੀ ਲਾ ਲਓ ਵੀ ਜਿਹੜੇ ਬੰਦੇ ਨੇ ਕਰਮ ਕੀਤਾ ਬਹੁਤ ਮਾੜਾ ਕੀਤਾ ਭਾਈ ਚਰਕ ਸਾਂਝ ਨੂੰ ਭੰਗ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਇਹੋ ਜਿਹੇ ਗਲਤ ਅੰਸਰਾਂ ਨੂੰ ਪ੍ਰਸ਼ਾਸਨ ਨੂੰ ਬੇਨਤੀ ਆ ਬੰਦੇ ਨੂੰ ਪਤਾ ਲੱਗਿਆ ਜੀ ਨਹੀਂ ਹਲੇ ਫਿਲਹਾਲ ਜੀ ਪ੍ਰਸ਼ਾਸਨ ਆਪਣੀ ਕਾਰਵਾਈ ਕਰ ਰਿਹਾ ਜੀ ਜੈਸ਼ੀ ਰਾਮ ਜੀ ਬਾਬੇ ਹਾਂ ਜੀ ਉਹ ਨਾਲ ਆਪਾਂ ਭੇਜ ਰਹੇ ਬਹਿ ਜਾ ਬਹਿ ਜਾ ਜੀ ਨਾਮ ਤੁਹਾਡਾ ਜੀ ਜੈਸ਼ੀ ਰਾਮ ਜੀ ਮੇਰਾ ਨਾਮ ਰਮਨ ਵਡੇਰਾ ਜੀ ਮੈਂ ਸ਼ੇਰਸਾਣਾ ਯੂਥ ਦਾ ਪ੍ਰਧਾਨ ਹਾਂ ਜੀ ਅੱਜ ਤਕਰੀਬਨ ਸਾਨੂੰ ਸਵੇਰੇ 11:00 ਵਜੇ ਅਮਿਤ ਮੋਦਗਿਲ ਜੀ ਦਾ ਫੋਨ ਆਇਆ ਕੀ ਭਾਈ ਸਾਡੇ ਪਿੰਡ ਗਊ ਹੱਤਿਆ ਹੋਈ ਆ ਜੀ ਅਸੀਂ ਜਦੋਂ ਪਹੁੰਚੇ ਆ ਇੱਥੇ ਤੇ ਸਾਨੂੰ ਤਾਂ ਮਾਮਲਾ ਖੁਰਦਪੁਰਦ ਕਰਨ ਦੀੋ ਗੱਲ ਜਾਪੀ ਆ ਅਸੀਂ ਪ੍ਰਸ਼ਾਸਨ ਦੇ ਅੱਗੇ ਬੇਨਤੀ ਕੀਤੀ ਸਾਡੀ ਕੋਈ ਸੁਣਵਾਈ ਨਹੀਂ ਹੋਈ ਅਸੀਂ ਇਸੇ ਲਈ ਸਾਰੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਜੀ ਜਲਦੀ ਤੋਂ ਜਲਦੀ ਕਾਰਵਾਈ ਕਰੋ ਚਾਹੇ ਮੀਂਹ ਆਵੇ ਨੇਰੀਆਵੇ ਅਸੀਂ ਇੱਥੇ ਹੀ ਬੈਠੇ ਆ ਜੀ ਪੂਰਾ ਜੋਰਾਂ ਦੇ ਮੀਂਹ ਪੈ ਰਹੇ ਆ ਭਾਈ ਅਸੀਂ ਬੈਠੇ ਆ ਜੀ Hindu ਧਰਮ ਦੀ ਬੇਅਦਬੀ ਹੋਈ ਆ ਨਾਲ ਨਾਲ ਸਿੱਖ ਧਰਮ ਦੀ ਬੇਅਦਬੀ ਹੋਈ ਆ ਕਿੰਨੀਆਂ ਕਿ ਬੇਅਦਬੀਆਂ ਕਰਾਈ ਆਈਏ ਪੰਜਾਬ ਆ ਜੀ ਜੇ ਅੱਜ ਇਹ ਇਹਨਾਂ ਨੇ ਨਾ ਕੋਈ ਚੱਜ ਨਾ ਸੁਣਵਾਈ ਕੀਤੀ ਤੇ ਕੱਲ ਨੂੰ ਉਸ ਤੋਂ ਵੱਡਾ ਸੰਘਰਸ਼ ਕਰਾਂਗੇ ਦਿੱਲੀ ਹਾਈਵੇ ਜਾਮ ਕਰਾਂਗੇ ਸਾਰਾ ਸ਼ਹਿਰ ਵੀ ਬੰਦ ਕਰਵਾਵਾਂਗੇ ਜੀ ਕੋਈ ਗੱਲ ਕੀਤੀ ਪੁਲੀ ਪ੍ਰਸ਼ਾਸਨ ਨਾਲ ਕੋਈ ਥੋੜ੍ਹਾ ਕੋਈ ਕੁਝ ਵੀ ਨਹੀਂ ਜੀ ਉਹ ਤਾਂ ਆਪਣੇ ਫੋਨਾਂ 'ਤੇ ਲੱਗੇ ਹੋਏ ਨੇ ਜੀ ਆਪਾਂ ਕੀ ਕਿਸੇ ਨੂੰ ਕਹਿ ਸਕਦੇ ਹਾਂ ਜੀ ਅਫਸਰ ਨੇ ਜੀ ਅੱਜ ਦੇ ਮੌਕੇ ਦੇ لیاقت ਦੇ ਹਿਸਾਬ ਨਾਲ ਜੋ ਸਰਕਾਰਾਂ ਕਹਿ ਰਹੀਆਂ ਨੇ ਉਹੀ ਹੋ ਰਿਹਾ ਜੀ ਕੀ ਨਾ ਮੈਂ ਤੁਹਾਡਾ ਜੀ ਨੀਰਚ ਸਿਹਾਲਾ ਪਿੰਡ ਜੀ ਸਮਰਾਲਾ ਪੁਲਿਸ ਸਟੇਸ਼ਨ ਦੇ ਬਾਹਰ ਨਾ ਲੱਗਾਇਆ ਕੀ ਕੀ ਕਰਨ ਬੜੇ ਮਾਮਲਾ ਜੀ ਦੇਖੋ ਗਊ ਹੱਤਿਆ ਦਾ ਮਾਮਲਾ ਕੋਈ ਪਹਿਲਾਂ ਵੀ ਇਹ ਆਤੋਂ 2-3 ਮਹੀਨੇ ਪਹਿਲਾਂ ਜਿਹੜਾ ਆਪਣੇ ਪੌਦ ਦੇ ਪੁਰ ਤੇ ਗਉਆਂ 22 ਗਉਆਂ ਮਾਰੀਆਂ ਸੀਗੀਆਂ ਉਹਦੇ ਸਬੰਧ ਵਿੱਚ ਬੜਾ ਧਰਨਾ ਵੀ ਲੱਗਿਆ ਪਰ ਅਸੀਂ ਫਿਰ ਵੀ ਪ੍ਰਸ਼ਾਸਨ ਦੀ ਗੱਲ ਮੰਨਦੇ ਹੋਏ ਸਰਕਾਰ ਦੀ ਗੱਲ ਮੰਨਦੇ ਹੋਏ ਵੀ ਅੱਗੇ ਤੋਂ ਇਹ ਕੰਮ ਸਾਡੇ ਇਲਾਕੇ 'ਚ ਨਹੀਂ ਹੋਊਗਾ ਵੀ ਮੁੜ ਕੇ ਅਸੀਂ ਇਹ ਧਰਨਾ ਨਹੀਂ ਲਾਵਾਂਗੇ ਪਰ ਇਹ ਦੁਬਾਰਾ ਗੋਹ ਹੱਤਿਆ ਨਾ ਹੋਵੇ ਮੁਦਰਮ ਵੀ ਫੜੇਗੇ ਮੁੜ ਕੇ ਕੋਈ ਕਾਰਵਾਈ ਨਹੀਂ ਫਿਰ 1.5 ਮਹੀਨੇ ਬਾਅਦ ਹੁਣ ਤੋਂ 15-20 ਦਿਨ ਪਹਿਲਾਂ 1.5 ਮਹੀਨੇ ਪਹਿਲਾਂ ਫਿਰ ਉਹੀ ਕੰਮ ਚੱਲਿਆ ਅੱਜ 1.5 ਰਾਤ ਦੀ ਗੱਲ ਹੈ ਉਹ ਬੰਦੇ ਨੇ ਗਾਉਂ ਵੱਢ ਕੇ ਉਹਦਾ ਧਾੜੋ ਉੱਥੇ ਪਿਆ ਜਿੱਥੇ ਬਣਿਆ ਆ ਤੇ ਗਾਉਂ ਨੂੰ ਤਾਂ ਰਾਕ ਤੇ ਟੂਣਾ ਕਰਿਆ ਹੋਇਆ ਉਸ ਬੰਦੇ ਨੂੰ ਪੁਲਿਸ ਅਰੈਸਟ ਕਰਕੇ ਲੈ ਗਈ ਆ ਉਹਦੀ ਕਿਹੜੀ ਸ਼ਾਇਦ ਤੇ ਉਹ ਬੰਦਾ ਛੱਡਤਾ ਉਹਦੇ ਕੋਈ ਕਾਰਵਾਈ ਨਹੀਂ ਕਰੀਗੀ ਸਾਨੂੰ ਉਹ ਬੰਦਾ ਸਲਾਖਾਂ ਦੇ ਪਿੱਛੇ ਚਾਈਦਾ ਧਾਰਮਿਕ ਭਾਵਨਾਵਾਂ ਤੇ ਇਸ ਦਾ ਵੱਡਾ ਮਾਮਲਾ ਹੈ ਉਹਨੂੰ ਛੱਡਿਆ ਕਿਉਂ ਗਿਆ ਇਹ ਤਾਂ ਇਹਨਾਂ ਨੂੰ ਪੁੱਛਣ ਜਾਊਗਾ ਜੀ ਅਸੀਂ ਬੈਠ ਕੇ ਗੱਲ ਕਰ ਰਹੇ ਆਂ ਵੀ ਉਹਨੂੰ ਰੈਇਸਟ ਕਰੋ ਜਾਂ ਗੱਲ ਕਰੋ ਉਹ ਬੈਠ ਕੇ ਫੋਨਾਂ ਤੇ ਗੱਲ ਕਰ ਰਹੇ ਨੇ ਜਿਵੇਂ ਅਸੀਂ ਹੁਣ ਇੱਥੇ ਆ ਕੇ ਬਹਿ ਗਏ ਤਾਂ ਗੱਡੀ ਭਜਾਈ ਆ ਸਾਨੂੰ ਉਹ ਬੰਦਾ ਅੰਦਰ ਚਾਹੀਦਾ ਜੇ ਛੁੱਟੂਗਾ ਇਹ ਤੋਂ ਵੱਡਾ ਤਰਨਾ ਲੱਗੂਗਾ ਤੇ ਵੱਡੀ ਕਾਰਵਾਈ ਪਾਉਗੀ ਹਣ ਤੱਕ ਚੱਲਣਾ ਰਹੂਗਾ ਇਹ ਕੰਟੀਨਿਊ ਬੈਠਾਂਗੇ ਚਾਹ ਮੀ ਆਵੇ ਨੇਰੀ ਆਵੇ ਪਰ ਸਾਨੂੰ ਉਹ ਬੰਦਾ ਅੰਦਰ ਚਾਹੀਦਾ ਜੇ ਉਹਦੇ ਨਾਲ ਕੋਈ ਵੀ ਲਿਹਾਜ਼ ਪੁਲਿਸ ਨੇ ਕਰੀ ਤਾਂ ਵੱਡਾ ਜਿਹੜਾ ਜਿਹੜਾ ਇਲਜ਼ਾਮ ਹੈ ਇਹ ਪੁਲਿਸ ਨੂੰ ਭੁਗਤਣਾ ਪੈਣਾ ਹੈ